ਅਸੀਂ ਇਸ ਵੇਲੇ ਮੌਜੂਦ ਹਾਂ Amritsar ਦੇ ਮਜੀਠਾ ਰੋਡ ਸਥਿਤ ਪਿੰਡ ਨੌਸ਼ਹਿਰਾ 'ਚ, ਜਿੱਥੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਨੌਸ਼ਹਿਰਾ ਪਿੰਡ ਦੇ ਬਾਹਰ-ਬਾਹਰ ਲਗਭਗ ਵੀਹ ਪੱਚੀ ਏਕੜ ਦੇ ਕਰੀਬ ਰਕਬੇ ਦੇ ਵਿੱਚ ਅੱਗ ਲੱਗੀ ਹੈ। ਦੀਆਂ ਗੱਡੀਆਂ ਲਗਾਤਾਰ ਯਤਨ ਕਰ ਰਹੀਆਂ ਨੇ। ਹਾਲਾਂਕਿ ਗਨੀਮਤ ਇਹ ਹੈ, ਖੁਸ਼ਕਿਸਮਤੀ ਇਹ ਹੈ, ਚੰਗੀ ਖਬਰ ਇਹ ਹੈ ਕਿ ਇਸ ਰਕਬੇ ਤੋਂ ਜ਼ਿਆਦਾਤਰ ਜੋ ਰਕਬਾ ਹੈ ਉਹ ਨਾੜ ਦਾ, ਪਰ ਉਸ ਦੇ ਨਾਲ ਨਾਲ ਕੁਛ ਕਣਕ ਵੀ ਜਿਹੜੀ ਹੈ ਉਹ ਇਸ ਅੱਗਜਣੀ ਦੀ ਇਸ ਘਟਨਾ ਦਾ ਸ਼ਿਕਾਰ ਹੋਈ ਹੈ। ਇਸ ਅੱਗ ਲੱਗਣ ਦੇ ਨਾਲ ਇਸ ਘਟਨਾ ਦੇ ਵਿੱਚ ਜਲ ਕੇ ਸਵਾਹ ਹੋਈ ਹੈ ਕਣਕ ਦੀ ਉਹ ਫਸਲ ਜੋ ਕਿਸਾਨ ਵੱਲੋਂ ਬਿਜਾਈ ਤੋਂ ਲੈ ਕੇ ਵਾਢੀ ਤੱਕ ਲਗਭਗ ਛੇ ਮਹੀਨੇ ਸਖਤ ਮਿਹਨਤ ਕੀਤੀ ਜਾਂਦੀ ਹੈ, ਮੌਸਮ ਦੀ ਵੱਡੀ ਚੁਣੌਤੀ ਦਾ ਸਾਹਮਣਾ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਸਮੇਂ-ਸਮੇਂ ਸਿਰ ਪੈਸਾ ਖਰਚ ਕੇ ਜੋ ਹੈ ਉਹ ਰੇਹ ਸਪਰੇਅ ਕੀਤੀ ਜਾਂਦੀ ਹੈ। ਔਰ ਜਦੋਂ ਹੁਣ ਫਸਲ ਤਿਆਰ ਹੋਈ, ਵਾਢੀ ਦਾ ਸਮਾਂ ਸਿਰ ਤੇ ਆਇਆ ਸੀ, ਲੰਬੀ ਉਡੀਕ ਤੋਂ ਬਾਅਦ ਵਿਸਾਖੀ ਤੋਂ ਬਾਅਦ ਵਾਢੀ ਸ਼ੁਰੂ ਕੀਤੀ ਜਾ ਰਹੀ ਸੀ, ਕੰਬਾਈਨ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਤਾਂ ਇਹ ਜੋ ਦੁਖਦਾਈ ਘਟਨਾ ਵਾਪਰੀ, ਜੋ ਇੱਕ ਕਿਸਾਨ ਦੇ ਲਈ ਬੇਹੱਦ ਦੁਖਦਾਈ ਖਬਰ ਹੈ। ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ, ਕਿਉਂਕਿ ਹਰ ਕੋਈ ਸਮਝਦਾ ਹੈ ਕਿ ਬੜੀ ਮੁਸ਼ੱਕਤ, ਬੜੀ ਜਦੋਜਹਿਦ, ਬੜੀ ਮਿਹਨਤ ਤੋਂ ਬਾਅਦ ਜਿਹੜੀ ਹੈ ਕੋਈ ਫਸਲ ਜਿਹੜੀ ਪੱਕ ਕੇ ਤਿਆਰ ਹੁੰਦੀ ਹੈ। ਭਾਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ?
ਮੈਂ ਸੁਰਜੀਤ ਸਿੰਘ, ਸੀਨੀਅਰ ਮੀਤ ਪ੍ਰਧਾਨ ਕਿਸਾਨ ਯੂਨੀਅਨ ਏਕਤਾ ਫਤਿਹ ਵੱਲੋਂ ਜੀ ਇਹ ਪਿੰਡ ਨੌਸ਼ਹਿਰੇ ਦੇ ਵਿੱਚ ਆਏ ਆ। ਜਦੋਂ ਪਤਾ ਲੱਗਾ ਤੇ ਇੱਥੇ ਵੇਖੋ, ਜਦੋਂ ਅੱਗ ਲੱਗੀ ਆ, ਪਿੰਡ ਸੰਗਤ ਨੇ ਬਹੁਤ ਹੀ ਜਦੋਜਹਿਦ ਕਰਕੇ ਅੱਗ ਤੇ ਕੰਟਰੋਲ ਕੀਤਾ, ਪਰ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਜਾਂ ਸਰਕਾਰ ਇਹਦੇ ਵਿੱਚ ਨਾਕਾਮ ਰਹੀ ਆ। ਨਾਕਾਮ ਤਾਂ ਰਹੀ ਆ, ਤੁਸੀਂ ਉਹ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਦੇਖ ਸਕਦੇ ਜੇ, ਉਹ ਜਦੋਂ ਗੱਡੀ ਆਈ ਆ, ਇੱਕ ਬਾਲਟੀ ਵੀ ਵੇਖੋ ਉਹਨਾਂ ਨੇ ਪਾਣੀ ਨਹੀਂ ਨਿਕਲਿਆ ਤੇ ਗੱਡੀ ਖਰਾਬ। ਤੇ ਕਿਤੇ ਨਾ ਕਿਤੇ ਸਰਕਾਰਾਂ ਦਾ ਮਾੜਾ ਰੋਲ ਜਿਹੜਾ ਇੱਥੇ ਅਦਾ ਕਰ ਰਹੀਆਂ।
ਅੱਛਾ, ਫਾਇਰ ਬ੍ਰਿਗੇਡ ਇੱਥੇ ਪਹੁੰਚੀ ਪਰ ਪਾਣੀ ਹੈ ਨਹੀਂ ਸੀ,
ਪਾਣੀ ਵੇਖੋ ਜੀ, ਫਾਇਰ ਬ੍ਰਿਗੇਡ ਆਈ ਆ, ਇੱਕ ਬਾਲਟੀ ਦੇਖੋ ਜਿਹੜਾ ਪਾਣੀ ਕੱਢਿਆ ਹੋਊਗਾ ਤੇ ਉਹ ਬੰਦ ਹੋ ਗਈ। ਤੇ ਦੱਸੋ ਕਿ ਕਿੰਨਾ ਜੱਟ ਦੇ, ਹਾਂ, ਸਰਕਾਰ ਉਹ ਕੀ ਸਾਥ ਦੇਗੀ?
ਖਰਾਬ ਹੋ ਗਈ। ਅੱਛਾ, ਫਿਰ ਉਸ ਤੋਂ ਬਾਅਦ ਹੋਰ ਮੰਗਾਈ।
ਕਿਸਾਨ ਅੱਗੇ ਵੇਖੋ ਸੜਕਾਂ ਤੇ ਉੱਥੇ ਸ਼ੰਭੂ ਬਾਰਡਰ ਤੇ ਰੋਲ ਲਿਆ, ਠੀਕ ਆ, ਕੁਛ ਗੜੇਮਾਰੀ ਪੈ ਰਹੀ ਆ, ਕੁਝ ਆ ਦੇਖੋ ਅੱਗ ਲੱਗ ਗਈ ਆ। ਤੇ ਇੱਥੇ ਨਾਲ ਇੱਕ ਹੋਰ ਤਾਰਾਂ ਵੇਖੋ, ਇੱਥੇ ਬਿਜਲੀ ਬੋਰਡ ਦਾ ਵੀ ਜਿਹੜੀ ਨਾਕਾਮੀ।
ਅੱਛਾ, ਅੱਗ ਕਿਸ ਤਰ੍ਹਾਂ ਲੱਗੀ ਭਾਜੀ?
ਅੱਗ ਜੀ ਇਹ ਸਰਕਟ ਕਰਕੇ ਲੱਗੀ ਆ, ਬਿਜਲੀ ਬੋਰਡ ਦੀ ਨਗੇਲੀ ਕਰਕੇ ਲੱਗੀ ਆ ਜੀ, ਤੇ ਉਹਨਾਂ ਦਾ ਵੀ ਕਿਤੇ ਨਾ ਕਿਤੇ ਵੇਖੋ ਮਾੜਾ ਰੋਲ ਇਹਦੇ ਵਿੱਚ ਹੈਗਾ।
ਜਿਹੜੇ ਉਹ ਖੰਭੇ ਲੱਗੇ ਉਹਨਾਂ ਦੀ ਤਾਰਾਂ ਤੋਂ?
ਹਾਂਜੀ, ਇੱਧਰ ਉਹ ਤੁਸੀਂ ਦੇਖ ਸਕਦੇ ਹੋ, ਉੱਧਰ ਤਾਰਾਂ ਹੈਗੀਆਂ ਆ, ਉਹ ਤਾਰਾਂ ਜਿਹੜੀਆਂ ਸਰਕਟ ਕੀਤਾ ਤੇ ਇਹਨਾਂ ਨੇ ਕਿਹਾ ਵੀ ਸੀ ਕਿ ਹਾਂ ਵੀ ਇਹਦਾ ਕੁਝ ਨਾ ਕੋਈ ਪ੍ਰਬੰਧ ਪੱਕਾ ਕੀਤਾ ਜਾਵੇ, ਪਰ ਹਾਂਜੀ ਹਾਂਜੀ ਬਿਜਲੀ ਬੋਰਡ ਨੂੰ ਜਿਹੜੀ ਬੇਨਤੀ ਕੀਤੀ ਗਈ ਆ, ਪਰ ਕਿਤੇ ਨਾ ਕਿਤੇ ਭਗਵੰਤ ਮਾਨ ਜਿਹੜਾ ਆ ਬਹੁਤ ਬਹੁਤ ਤਕੜੇ ਵਾਅਦੇ ਕਰਦਾ ਆ, ਪਰ ਗਰਾਊਂਡ ਲੈਵਲ ਦੇ ਉੱਤੇ ਉਹਨਾਂ ਕੋਲ ਕੰਮ ਨਹੀਂ ਹੋ ਰਹੇ।
ਅੱਛਾ, ਪਹਿਲਾਂ ਬੇਨਤੀ ਕੀਤੀ ਗਈ ਸੀ ਬਿਜਲੀ ਬੋਰਡ ਨੂੰ, ਅਗਾਂਹ ਕੀਤਾ ਗਿਆ ਸੀ। ਕਿੰਨਾ ਹੁਣ ਨੁਕਸਾਨ ਕਿੰਨਾ ਹੋਇਆ ਭਾਜੀ?
ਨੁਕਸਾਨ ਇਹਨਾਂ ਦਾ ਸਤਾਰਾਂ ਤੋਂ ਅਠਾਰਾਂ ਕਿੱਲੇ ਜਿਹੜੀ ਆ ਪੈਲੀ ਨੂੰ, ਕਣਕ ਨੂੰ ਅੱਗ ਲੱਗ ਚੁੱਕੀ ਆ, ਦੋ ਜਾਣਿਆਂ ਦੀ ਆ, ਪਰ ਇਹੋ ਸਰਕਾਰ ਨੂੰ ਮੰਗ ਕਰਦੇ ਕਿ ਇਹਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ।
ਸਾਰੀ ਕਣਕ ਸੀ ਕਿ ਵਿੱਚ ਨਾੜ ਵੀ ਹੈ?
ਨਹੀਂ, ਥੋੜਾ ਨਾੜ ਸੀ ਪਰ ਜ਼ਿਆਦਾ ਕਣਕ ਸੀ ਭਾਜੀ, ਸਤਾਰਾਂ ਅਠਾਰਾਂ ਕਿੱਲੇ ਜਿਹੜੀ ਕਣਕ ਸੀ।
ਜ਼ਿਆਦਾ ਕਣਕ।
ਤੇ ਮੰਗ ਵੇਖੋ ਜੀ, ਮੰਗ ਵੀ ਕੀ ਆ, ਤੇ ਇੱਕ ਹਿਸਾਬ ਨਾਲ ਵੇਖੋ ਉਹ ਕਿੰਨੀ ਮਿਹਨਤ ਨਾਲ ਛੇ ਤੋਂ ਸੱਤ ਮਹੀਨੇ ਲਾ ਕੇ ਲਾ ਲਓ, ਕਿੰਨਾ ਇੱਕ ਖੁੱਲੇ ਆਸਮਾਨ ਦੇ ਵਿੱਚ ਲਾ ਲਓ ਕਿ ਇੱਕ ਕਿੰਨੀ ਮਿਹਨਤ ਕਰਕੇ ਜਿਹੜਾ ਫਸਲ ਪੁੱਤਾਂ ਵਾਂਗੂ, ਹਾਂਜੀ, ਪੁੱਤਾਂ ਵਾਂਗੂ ਜਿਹੜਾ ਇੱਕ ਜਿਹੜਾ ਜੱਟ ਜਿਹੜਾ ਆਪਣੀ ਫਸਲ ਨੂੰ ਪਾਲਦਾ ਆ।
ਹੁਣ ਕੀ ਮੰਗ ਕੀ ਕਰਦੇ ਹੋ? ਬੜੀਆਂ ਆਸਾਂ ਉਮੀਦਾਂ ਜੁੜੀਆਂ ਹੁੰਦੀਆਂ ਫਸਲ ਦੇ ਨਾਲ।
ਪਰ ਵੇਖੋ ਇਹੋ ਜਿਹੀ ਕਦੀ ਕੋਈ ਗੜੇਮਾਰੀ ਪੈ ਗਈ ਜਾਂ ਇਹੋ ਜਿਹਾ ਕੋਈ ਜਿਹੜਾ ਕੰਮ ਹੁੰਦਾ ਤੇ ਸਰਕਾਰਾਂ ਵੱਲੋਂ ਉਹਨਾਂ ਨੂੰ ਕੋਈ ਨਾ ਕੋਈ ਸਹੂਲਤ ਜਿਹੜੀ ਦੇਣੀ ਚਾਹੀਦੀ ਆ।
ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਹੁਣ?
ਹਾਂਜੀ, ਪੁ- ਪੁਲਿਸ ਪ੍ਰਸ਼ਾਸਨ ਪੁੱਛ- ਪਹੁੰਚਿਆ ਹੈ ਤੇ ਮੌਕੇ ਤੇ ਜਿਹੜਾ ਇਹ ਆਪਣਾ ਜਾਇਜ਼ਾ ਲੈ ਰਹੇ ਆ।
ਡਿਪਟੀ ਕਮਿਸ਼ਨਰ ਜਾਂ ਕੋਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੋਈ ਅਫਸਰ ਆਇਆ ਇੱਥੇ?
ਹਾਂਜੀ, ਅਫਸਰ ਆਏ ਆ, ਦੇਖ ਰਹੇ ਆ, ਜਾਇਜ਼ਾ ਲੈ ਰਹੇ ਆ।
ਹਾਂਜੀ ਭਾਜੀ, ਅਹ ਕੀ ਨਾਮ ਹੈ?
ਦਵਿੰਦਰ ਸਿੰਘ ਮੇਰਾ ਨਾਮ ਜੀ, ਨੌਸ਼ਹਿਰਾ ਖੁਰਦ ਦਾ ਮੈਂ ਵਾਸੀ ਹਾਂ। ਇੱਥੇ ਸਾਡੇ ਕੋਲ ਠੇ ਇਹ ਠੇਕੇ ਤੇ ਲਈ ਸੀ ਪਹਿਲੀ।
ਤੁਹਾਡੀ ਪੈਲੀ ਹੈ ਜੀ? ਅੱਛਾ, ਤੁਸੀਂ ਠੇਕੇ ਤੇ ਲਈ ਸੀ ਇਹ?
ਬਿਲ ਬਿਲਕੁਲ ਜੀ।
ਅੱਛਾ, ਕਿੰਨਾ ਅੱਜ ਨੁਕਸਾਨ ਹੋਇਆ, ਕਿੰਨੀ ਪੈਲੀ ਦਾ ਹੋਇਆ?
ਇਹ ਤਕਰੀਬਨ ਜਿਹੜਾ ਉਹ ਪੱਚੀ ਤੀਹ ਕਿੱਲੇ ਥਾਂ ਜਿਹੜਾ ਸੜ ਚੁੱਕਾ ਵਾ, ਉਹਦੇ ਵਿੱਚ ਅੱਧੀ ਕਣਕ ਸੀ, ਅੱਧਾ ਨਾੜ ਸੀ ਜੀ। ਇਹ ਸਾਡਾ ਹਾਂਜੀ ਬਰਾਬਰ ਬਰਾਬਰ, ਪਰ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਅੱਛਾ, ਅੱਧਾ ਅੱਧਾ ਸੀ, ਬਰਾਬਰ ਬਰਾਬਰ। ਕਿੰਨੇ ਕਿੰਨ- ਕੁੱਲ ਕਿੰਨੇ ਜ਼ਮੀਂਦਾਰਾਂ ਦੀ ਹੈ, ਕਿੰਨੇ ਕਿਸਾਨਾਂ ਦੀ ਹੈ?
ਇਹ ਦੋ ਦੋ ਜ਼ਿਮੀਂਦਾਰ ਹੈਗੇ ਜੀ।
ਦੋ ਕਿਸਾਨ,
ਹਾਂਜੀ, ਇੱਕ ਸਾਡੇ ਕੋਲ ਆ ਤੇ ਇੱਕ ਦਰਸ਼ਨ ਸਿੰਘ ਗਿੱਲ ਨੌਸ਼ਹਿਰੇ ਵਾਲੇ, ਉਹਨਾਂ ਦੇ ਆਪਣੀ ਹੈ ਜੀ।
ਉਹਨਾਂ ਨੇ ਠੇਕੇ ਤੇ ਲਈ ਹੈ? ਅੱਛਾ, ਉਹਨਾਂ ਦੀ ਹੈ।
ਹਾਂ, ਪਰ ਨੁਕਸਾਨ ਤੇ ਹੋਇਆ ਨਾ।
ਭਾਈ ਕਿੱਦਾਂ ਅੱਗ ਕਿੱਦਾਂ ਲੱਗੀ?
ਵੇਖੋ ਜੀ ਉਹਨਾਂ ਦੇ ਅੱਗ ਵੇਖੋ ਜੀ, ਸਾਡਾ ਇੱਥੇ ਬੰਦਾ ਹੈਗਾ ਸੀ, ਉਹਨੇ ਦੱਸਿਆ ਵੀ ਉਧਰ ਸਾਈਡ ਸ਼ੌਰਟ ਸਰਕਟ ਹੋਇਆ, ਵਿਚਾਰਾ ਇਕੱਲਾ ਬੁਝਾਉਂਦਾ ਰਿਹਾ।
ਪਹਿਲਾਂ ਤੇ ਦੱਸੋ ਅੱਗ ਕਿੱਦਾਂ ਲੱਗੀ?
ਉਨੀ ਦੇਰ ਨੂੰ ਪਿੰਡਾਂ ਵਾਲਿਆਂ ਵੇਖਿਆ, ਪਿੰਡ ਵਾਲੇ ਸਾਰੇ ਭੱਜੇ ਆਏ, ਅਸੀਂ ਦੂਜੀ ਸਾਈਡ ਤੇ ਹਾਂ, ਉਧਰੋਂ ਅਸੀਂ ਟਰੈਕਟਰ ਟਰੂਕਟਰ ਲੈ ਕੇ ਭੱਜੇ ਆਏ ਹਾਂ, ਪਰ ਅੱਗ ਤੇ ਕੰਟਰੋਲ ਕਰਨ ਦਾ ਬਹੁਤ ਯਤਨ ਕੀਤਾ, ਨਹੀਂ ਹੋਈ।
ਦੱਸ ਰਹੇ ਕਿ ਇੱਕ ਫਾਇਰ ਬ੍ਰਿਗੇਡ ਪਹੁੰਚੀ, ਉਹਦੇ ਅੱਧੇ ਘੰਟੇ 'ਚ ਖਰਾਬ ਹੋ ਗਈ ਨਾਲ ਦੀ ਨਾਲ,
ਤੁਸੀਂ ਵੇਖੋ ਜੀ, ਇਹ ਯਕੀਨ ਕਰਨ ਵਾਲੀ ਗੱਲ, ਉਹ ਆਈ ਆ, ਪਾਣੀ ਛੱਡਿਆ, ਪਾਣੀ ਚੱਲਿਆ ਨਹੀਂ, ਪ੍ਰੈਸ਼ਰ ਨਹੀਂ ਚੱਲਿਆ ਬਾਅਦ ਉਹਨਾਂ ਦਾ, ਸਾਈਡ ਤੇ ਲਾਤੀ। ਉਹ ਪਿੰਡ ਵਾਲਿਆਂ ਨੇ ਗੱਡੀ ਬਚਾਈ ਉਹਨਾਂ ਦੀ, ਗੱਡੀ ਲੂਸ ਚਲੀ ਸੀ, ਪਰ ਹੈ ਹੀ ਨਹੀਂ ਕੋਈ ਸਰਕਾਰ ਕੋਲ ਇੰਤਜ਼ਾਮ ਕੋਈ ਨਹੀਂ ਹੈ।
ਫਿਰ ਬਾਅਦ ਚ ਦੂਜੀ ਆਈ।
ਦੂਜੀ ਗੱਡੀ ਤੇ ਜਦੋਂ ਬੁਝ ਗਈ, ਸਾਈਡ ਤੇ ਲਾ ਕੇ ਖਲੋਤੇ ਰਹੇ, ਫਿਰ ਅੱਗ ਤੇ ਬੁਝ ਗਈ ਉਦੋਂ। ਇਹ ਤੇ ਹੁਣ ਉਹਨਾਂ ਨੇ ਵਾੜੀ ਅੱਗ ਆਪ ਬੁਝਾਈ ਸਾਰੀ ਜੀ, ਬਿਲਕੁਲ ਆਪ ਬੁਝਾਈ,
ਅੱਛਾ, ਅੱਗ ਆਪ ਬੁਝਾਈ ਫਿਰ? ਅੱਛਾ, ਫਾਇਰ ਬ੍ਰਿਗੇਡ ਦੇ ਆਈ ਗੱਡੀ, ਉਹ ਚੱਲੀ ਨਹੀਂ।
ਚੱਲੀ ਨਹੀਂ ਜੀ,
ਉਸ ਤੋਂ ਬਾਅਦ ਉਸ ਦੌਰਾਨ ਦੂਜੀ ਗੱਡੀ ਪਹੁੰਚਣ ਤੋਂ ਪਹਿਲਾਂ ਪਹਿਲਾਂ ਪਿੰਡ ਵਾਸੀਆਂ ਨੇ ਆਪ ਹੀ ਬੁਝਾ ਲਈ ਹੈ।
ਬੁਝਾ ਬੁਝਾ ਲਈ। ਹਾਂਜੀ ਬਿਲਕੁਲ ਜੀ। ਵੇਖੋ ਅਸੀਂ ਤੇ ਸਰਕਾਰ ਗੜੀ ਹੁਣ
ਤੇ ਜੇ ਇਹ ਨਾ ਬੁਝਾਈ ਜਾਂਦੀ ਤੇ ਨੁਕਸਾਨ ਹੋਰ ਵੱਧ ਜਾਣਾ ਸੀ।
ਇਹ ਵੇਖੋ ਜੀ, ਇੱਧਰ ਵੇਖੋ ਕਣਕ ਦਾ ਮਾਲ ਮਾਰੋ ਝਾਤੀ, ਇੱਧਰ ਇੱਧਰ ਆਓ ਵੀਰ ਜੀ।
ਬਿਲਕੁਲ ਇੱਧਰ ਇਹ ਇਹ ਬਿਲਕੁਲ ਤਸਵੀਰ ਅ, ਬੜੀ ਹੈਰਾਨ ਪਰੇਸ਼ਾਨ ਕਰ ਦੇਣ ਵਾਲੀ ਹੈ ਕਿ ਜੇਕਰ ਇਸ ਅੱਗ ਤੇ ਕਾਬੂ ਨਾ ਪਾਇਆ ਜਾਂਦਾ, ਪਿੰਡ ਵਾਸੀ ਚੁਕੰਨੇ ਨਾ ਹੁੰਦੇ, ਇੱਥੇ ਪਹੁੰਚ ਕੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਇਸ ਅੱਗ ਨੂੰ ਬੁਝਾਉਣ ਦਾ ਯਤਨ ਨਾ ਕਰਦੇ, ਤਾਂ ਬਿਲਕੁਲ ਇਹ ਪੰਜ ਫੁੱਟ ਦਾ ਪਿਆ ਹੋਣਾ ਵਿੱਚ, ਪੰਜ ਫੁੱਟ ਦਾ ਰਸਤਾ ਹੋਣਾ, ਪੰਜ ਛੇ ਫੁੱਟ ਦਾ, ਤੋਂ ਤਿਆਰ ਖੜੀ ਕਣਕ ਜਿਹੜੀ ਹੈ ਇਹ ਵੀ ਇਸ ਅੱਗ ਦੇ ਵਿੱਚ ਝੁਲਸ ਜਾਣੀ ਸੀ, ਇਹ ਵੀ ਅੱਗ ਦੇ ਵਿੱਚ ਰਾਖ ਹੋ ਜਾਣੀ ਸੀ।
ਕਾਬੂ ਨਾ ਕਿਤੇ ਇੱਧਰੋਂ ਤੋੜ, ਇਹਦੇ ਬੈਕ ਸਾਈਡ ਤੇ ਬਸ ਆ ਪੰਜ ਸੱਤ ਫੁੱਟ ਦਾ ਆਇਆ, ਕਿਉਂਕਿ ਇੱਧਰ ਵੀ ਅੱਗ ਲੱਗ ਜਾਣੀ ਘਰ ਨੂੰ।
ਪਰ ਬੜੀ ਦੁਖਦਾਈ ਹੈ, ਛੇ ਮਹੀਨੇ ਦੀ ਮਿਹਨਤ ਜਿਹੜੀ ਉਹ ਬੇਕਾਰ ਗਈ।
ਬਿਲਕੁਲ ਜੀ,
ਜਿੱਥੇ ਕਮਾਈ ਦੀਆਂ ਆਸਾਂ ਉਮੀਦਾਂ ਸੀ, ਉੱਥੇ ਹੁਣ ਨੁਕਸਾਨ ਇੱਕ ਵੱਡਾ ਝੱਲਣਾ ਪੈ ਰਿਹਾ।
ਬਹੁਤ ਬਹੁਤ ਜ਼ਿਆਦਾ ਨੁਕਸਾਨ ਝੱਲਣਾ ਪੈ ਰਿਹਾ ਜੀ। ਵੇਖੋ ਜ਼ਿਮੀਂਦਾਰ ਹੁੰਦਾ ਜਿਹੜਾ ਆੜ੍ਹਤੀ ਚੁੱਕ ਕੇ ਪਹਿਲਾਂ ਪੈਸੇ ਵਰਤੇ ਹੁੰਦੇ, ਸਭ ਕੁਝ ਕੀਤਾ ਹੁੰਦਾ ਉਹਨਾਂ ਨੇ। ਹੁਣ ਤੁਹਾਨੂੰ ਇਹ ਮੈਂ ਵੀ ਆੜ੍ਹਤੀ ਦੇ ਪੈਸੇ ਕਿਵੇਂ ਲਾਵਾਂਗੇ, ਸਾਨੂੰ ਤਾਂ ਵਿਆਜ ਤੋਂ ਹੋਰ ਸਿਰ ਚੜੀ ਜਾਣਾ ਜਦੋਂ ਪੈਸੇ ਨਾ ਉਤਰੇ ਤੇ।
ਕੀ ਮੰਗ ਕੀ ਕਰਦੇ ਹੋ ਫਿਰ ਸਰਕਾਰ ਤੋਂ ਹੁਣ?
ਸਰਕਾਰ ਗਾੜੀ ਇਹੀ ਮੰਗ ਕਰਦੇ ਆ ਵੀ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ ਜੀ, ਜਿੰਨਾ ਸਾਡਾ ਨੁਕਸਾਨ ਹੋਇਆ। ਤੇ ਵੇਖੋ ਸਭ ਤੋਂ ਵੱਡੀ ਤੇ ਪ੍ਰਸ਼ਾਸਨ ਦੀ ਇਹ ਗਲਤੀ ਵੀ ਜਦੋਂ ਪਤਾ ਕਣਕਾਂ ਪੱਕੀਆਂ ਵਾ ਤੇ ਕਰੰਟ ਇਸ ਸਾਈਡ ਤੋਂ ਬੰਦ ਕੀਤਾ ਜਾਣਾ ਚਾਹੀਦਾ ਹੈ।
ਇਹ ਪਹਿਲਾਂ ਬਿਜਲੀ ਬੋਰਡ ਨੂੰ ਦੱਸਿਆ ਸੀ ਵੀ ਤਾਰਾਂ ਨੇੜੇ ਹੈ ਜਾਂ ਇਸ ਤਰ੍ਹਾਂ?
ਬਿਲਕੁਲ ਕੀਤਾ ਕੀਤਾ ਜੀ, ਇਤਲਾਹ ਕੀਤੀ ਆ। ਇਸ ਤੋਂ ਪਹਿਲਾਂ ਅਸੀਂ ਪਹਿਲਾਂ ਵੀ ਮਤਲਬ ਡੰਡੇ ਆਪ ਪਿਛਲੀ ਸਾਈਡ ਤੇ ਜੋ ਤਾਰਾਂ ਲਮਕਦੀਆਂ, ਤੁਹਾਨੂੰ ਉਹ ਵੀ ਮੌਕਾ ਵਿਖਾ ਦਾਂਗੇ। ਉਹ ਡੰਡੇ ਡੁੰਡੇ ਆਪ ਹੀ ਬੰਨੀ ਦੇ, ਸਭ ਕੁਝ ਕਰੀਦਾ, ਪਰ ਬਿਜਲੀ ਬੋਰਡ ਕੁਝ ਨਹੀਂ ਕਰਦੀ।
ਪਹਿਲਾਂ ਮੌਸਮ ਨੇ ਕਹਿਰ ਢਾਤਾ, ਗੜੇਮਾਰੀ ਹੋ ਗਈ, ਬਾਰਿਸ਼ ਹੋ ਗਈ, ਉੱਤੋਂ ਹੁਣ ਆਹ ਕੰਮ ਹੋ ਗਿਆ।
ਵੇਖੋ, ਮੌਸਮ ਦੇ ਜਿਹੜੇ ਕੁਦਰਤੀ ਆਫਤ ਹੈ ਜੀ ਇਹ, ਪਰ ਇਹ ਬਿਜਲੀ ਬੋਰਡ ਦੀ ਅਣਗਹਿਲੀ ਕਰਕੇ ਹੋਇਆ ਸਭ ਕੁਝ। ਇਹ ਜੇ ਨਾ ਤਾਰਾਂ ਦਾ ਸ਼ੌਰਟ ਸਰਕਟ ਹੁੰਦਾ ਤੇ ਨਾ ਇੰਨਾ ਨੁਕਸਾਨ ਹੁੰਦਾ।
ਹੁਣ ਕੀ ਮੰਗ ਕਰਦੇ ਹੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ? ਕੋਈ ਹੈ ਆਸ ਉਮੀਦ ਕੋਈ ਸਰਕਾਰ ਬਾਂਹ ਫੜੂਗੀ ਕਿ ਮਦਦ ਕਰੂਗੀ?
ਕਹਿ ਸਕਦੇ ਆ, ਕਰਨਾ ਨਾ ਕਰਨਾ ਇਹ ਤਾਂ ਉਹਨਾਂ ਦੀ ਆ, ਅਸੀਂ ਤੇ ਕਹਿ ਹੀ ਸਕਦੇ ਵੀ ਸਾਡੀ ਮਦਦ ਕੀਤੀ ਜਾਵੇ।
ਵੀਰ ਜੀ, ਗੁਰਪਾਲ ਸਿੰਘ ਨਾਮ ਹੈ ਮੇਰਾ, ਨੌਸ਼ਹਿਰਾ ਕਲਾਂ ਤੋਂ ਮੈਂ ਵਾਸੀ ਹਾਂ ਤੇ ਖੇਤੀਬਾੜੀ ਦਾ ਕੰਮ ਕਰਦਾ ਇੱਥੇ।
ਬੜੀ ਦੁਖਦਾਈ ਘਟਨਾ ਵਾਪਰੀ ਭਾਜੀ, ਕਿੰਨੀ ਜ਼ਮੀਨ 'ਚ ਤੁਹਾਡੀ ਫਸਲ ਦਾ ਨੁਕਸਾਨ ਹੋਇਆ?
ਵੀਰ ਜੀ, ਫਸਲ ਦਾ ਨੁਕਸਾਨ ਤਾਂ ਦੁਖਦਾਈ ਹੈਗਾ ਹੀ ਆ, ਮਹਿਕਮੇ ਦੀ ਜਿਹੜੀ ਅਣਗਹਿਲੀ ਉਹ ਜ਼ਿਆਦਾ ਦੁਖਦਾਈ ਆ। ਵੀ ਤਾਰਾਂ ਜੁੜ ਕੇ ਦੁਪਹਿਰੇ ਡੇਢ ਵਜੇ ਦੇ ਕਰੀਬ ਸਪਾਰਕ ਹੋ ਗਿਆ, ਸਪਾਰਕ ਦੇ ਨਾਲ ਇੱਥੋਂ ਅੱਗ ਫੈਲਦੀ ਫੈਲਦੀ ਪੱਚੀ ਛੱਬੀ ਏਕੜ ਸੜ ਚੁੱਕਾ ਮੌਕੇ ਦੇ ਉੱਤੇ। ਦੇਖੋ ਸਾਈਡ ਤੇ ਤੁਸੀਂ ਜਿੱਥੋਂ ਤੱਕ ਨਜ਼ਰ ਮਾਰਦੇ ਹੋ, ਦੋ ਚਾਰ ਸੌ ਕਿੱਲੇ ਤੱਕ ਕਣਕ ਨਜ਼ਰ ਆਉਂਦੀ ਆ। ਪਿੰਡ ਨੇ ਜ਼ੋਰ ਮਾਰ ਕੇ ਜਿੰਨਾ ਕਿ ਸੜ ਚੁੱਕਾ ਸੀ ਉੱਥੇ ਕੰਟਰੋਲ ਕਰਕੇ ਅੱਗ ਮੇਰੇ ਭੈਣ ਭਰਾਵਾਂ ਸਾਰਿਆਂ ਨੇ, ਬਹੁਤ ਲੋਕਾਂ ਦੇ ਹੱਥ ਪੈਰ ਸੜ ਗਏ ਨੇ ਬੁਝਾਉਂਦਿਆਂ, ਕਈ ਨੁਕਸਾਨ ਛੋਟੇ ਛੋਟੇ ਹੋਏ ਨੇ, ਪਰ ਅੱਗ ਤੇ ਕੰਟਰੋਲ ਪਾ ਲਿਆ ਵਾ ਸਾਰਾ। ਤੇ ਕਣਕ ਜਿਹੜੀ ਮੇਰੀ ਪਰਸਨਲ ਪੰਜ ਏਕੜ ਸੜ ਚੁੱਕੀ ਆ, ਮੇਰੇ ਗੁਆਂਢੀ ਨੇ ਸਰਦਾਰ ਮਲੂਕ ਸਿੰਘ ਹੋਣੀ, ਉਹਨਾਂ ਦਾ ਕਿੰਨਾ ਥਾਂ ਸੜ ਚੁੱਕਾ ਉਹ ਨਾਲ ਤੁਹਾਨੂੰ ਆਪ ਆ ਕੇ ਦੱਸ ਸਕਦੇ ਆ।
ਸਾਰੀ ਕਣਕ ਹੀ ਕਿ ਨਾਲ ਵੀ ਸੀ?
ਵੀਰ ਜੀ, ਕੁਛ ਨਾੜ ਵੀ ਸੀਗਾ ਨਾਲ, ਸਾਰੀ ਕਣਕ ਨਹੀਂ ਸੀ, ਮੇਰੀ ਕਣਕ ਸੀ, ਉਹ ਉਹਨਾਂ ਦਾ ਕੀ ਆ ਉਹ ਤੁਹਾਨੂੰ ਆਪ ਦੱਸ ਦੇਣ।
ਅੱਛਾ, ਤੁਹਾਡੀ ਸਾਰੀ ਪੰਜ ਏਕੜ ਕਣਕ
ਹਾਂਜੀ, ਮੈਨੂੰ ਅੱਜ ਚਾਰ ਵਜੇ ਦਾ ਮਸ਼ੀਨ ਦਾ ਟਾਈਮ ਸੀ ਮੇਰਾ, ਤੇ ਮੈਂ ਆਪਣੇ ਇੱਥੇ ਮੇਰੇ ਲੇਬਰ ਦੇ ਬੰਦੇ, ਹਾਂਜੀ ਵੀਰ ਜੀ, ਇੱਥੇ ਨੌਸ਼ਹਿਰੇ ਅਸੀਂ ਅੱਜ ਵਾਢੀ ਕਰਨੀ ਸੀਗੀ, ਤੇ ਉਹ ਵਾਢੀ ਕਰਨ ਤੋਂ ਇੱਕ ਘੰਟਾ ਪਹਿਲਾਂ ਤਕਰੀਬਨ ਕੋਈ ਤਾਰ ਦੇ ਸਪਾਰਕ ਦੇ ਨਾਲ ਸਾਈਡ ਤੋਂ ਤੋਂ ਅੱਗ ਨਿਕਲੀ ਹੈ।
ਅੱਜ ਵਾਢੀ ਸ਼ੁਰੂ ਹੋਣੀ ਸੀ।
ਇੱਥੇ ਮੌਕੇ ਤੇ ਨਾ ਸੀਜ਼ਨ ਚੱਲ ਰਿਹਾ ਤੇ ਤਕਰੀਬਨ ਬੰਦੇ ਜ਼ਮੀਨ ਦੇ ਵਿੱਚ ਸੀ। ਜਿਹਨੇ ਬੰਦੇ ਨੇ ਜੁੜਦੀ ਵੇਖੀ ਤਾਰ, ਉਹ ਮੌਕੇ ਤੇ ਹਾਜ਼ਰ ਸੀ, ਉਹਨੇ ਕਿਹਾ ਇੱਕ ਅੱਗ ਲੱਗ ਗਈ, ਉਹਨੇ ਬੜਾ ਯਤਨ ਕੀਤਾ, ਪਰ ਇਕੱਲੇ ਬੰਦੇ ਤੇ ਅੱਗ ਤੇ ਕੀ ਕਾਬੂ ਪਾਏਗਾ ਵਿਚਾਰਾ।
ਪਿੰਡ ਵਾਸੀਆਂ ਨੇ ਦੱਸਿਆ ਯਾਰ ਕਿ ਕਾਫੀ ਹਿੰਮਤ ਕੀਤੀ, ਕਾਫੀ ਸਾਥ ਦਿੱਤਾ।
ਹਾਂਜੀ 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 ਨਹੀਂ ਪਿੰਡ ਵੇਖੋ
ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਆ ਕੇ ਫੇਲ ਹੋ ਗਈ, ਚੱਲੀ ਨਹੀਂ ਕਹਿੰਦੇ।
ਹਾਂਜੀ ਵੀਰ ਜੀ, ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਆਈ ਨਾ ਜੀ, ਉਹ ਕੋਈ ਟੈਕਨੀਕਲ ਕਾਰਨ ਕਰਕੇ ਲਾ ਲਓ ਜਾਂ ਜਿਸ ਤਰ੍ਹਾਂ ਵੀ ਆ ਜੀ, ਉਹ ਬਿਲਕੁਲ ਵੀ ਨਹੀਂ ਚੱਲ ਪਾਈ। ਉਹਨੇ ਉਹਨਾਂ ਨੇ ਆਪਣੀ ਜਿਹੜੀ ਪਾਈਪ ਸੀ ਉਹ ਸੜਨ ਤੋਂ ਬੜੀ ਮੁਸ਼ਕਲ ਬਚਾਈ, ਅੱਗ ਉਹਨਾਂ ਨੇ ਕੀ ਸਾਡੀ ਬੁਝਾਉਣੀ, ਹੱਲੇ ਵੀ ਖਿਲਾਰ ਕੇ ਬੈਠੇ ਨੇ, ਵੀਡੀਓ ਹੈਗੀਆਂ ਨੇ ਲੋਕਾਂ ਕੋਲ, ਤੁਸੀਂ ਲੈ ਸਕਦੇ ਹੋ ਸੋਰਸਾਂ ਤੋਂ। ਤੇ ਬਹੁਤ ਕੋਈ ਉਹਨਾਂ ਦਾ ਬਿਲਕੁਲ ਆਇਆ ਨਾ ਆਇਆ ਇੱਕ ਬਰਾਬਰ ਰਿਹਾ, ਜ਼ੀਰੋ ਉਹਨਾਂ ਦਾ ਸਹਿਯੋਗ ਰਿਹਾ ਸਾਡੇ ਨਾਲ, ਤੇ ਬਿਲਕੁਲ ਸਾਡਾ ਸਾਰਾ ਨੁਕਸਾਨ ਕਰ ਦਿੱਤਾ।
ਇਸ ਘਟਨਾ ਲਈ ਫਿਰ ਜ਼ਿੰਮੇਵਾਰ ਬਿਜਲੀ ਵਿਭਾਗ ਹੋਇਆ ਜੀ।
ਵੀਰ ਜੀ ਬਿਲਕੁਲ, ਵੇਖੋ ਹੁਣ ਜਿਹੜੀ ਅੱਗ ਦਾ ਸੋਰਸ ਆ, ਜੇ ਤੇ ਵੇਖੋ ਕਿਸੇ ਬੰਦੇ ਨੇ ਲਾਈ ਹੋਵੇ ਆਪਾਂ ਉਹਦਾ ਨਾਮ ਲਈਏ। ਹੁਣ ਜਦੋਂ ਲੱਗੀ ਤਾਰਾਂ ਜੁੜ ਕੇ ਆ, ਤੇ ਜਿੰਨੇ ਵੀ ਜਿਨ੍ਹਾਂ ਦੀਆਂ ਤਾਰਾਂ ਬਿਜਲੀ ਬੋਰਡ ਦੀਆਂ ਨੇ ਜੀ, ਜਿਨ੍ਹਾਂ ਦੀਆਂ ਤਾਰਾਂ
ਇਹ ਵੀ ਦੱਸਿਆ ਜਾ ਰਿਹਾ ਕਿ ਪਹਿਲਾਂ ਬਿਜਲੀ ਬੋਰਡ ਨੂੰ ਇਤਲਾਹ ਵੀ ਕੀਤੀ ਗਈ ਸੀ।
ਵੀਰ ਜੀ ਇਤਲਾਹ, ਉਹ ਵੇਖੋ ਸਾਡੇ ਇਲਾਕੇ ਦੇ ਜਿਹੜੇ ਜਈ ਸਾਹਿਬ ਨੇ ਉਹ ਕਾਫੀ ਮਿਹਨਤ ਕਰਦੇ ਨੇ, ਵੇਖੋ ਉਹ ਰਹਿੰਦੇ ਤੇ ਸ਼ਤੀਅਤ ਨੇ, ਪਰ ਇਹ ਜਿਹੜਾ ਹੁਣ ਐਕਸੀਡੈਂਟਲੀ ਵਾਪਰ ਗਈ ਚੀਜ਼, ਇਹਦੇ ਵਿੱਚ ਸਾਡਾ ਬਹੁਤ ਨੁਕਸਾਨ ਹੋ ਚੁੱਕਾ ਵਿੱਚ ਇਹਦੇ।
ਲਗਭਗ ਛੇ ਮਹੀਨੇ ਦੀ ਮਿਹਨਤ ਹੁੰਦੀ ਹੈ, ਬੜੀਆਂ ਆਸਾਂ ਉਮੀਦਾਂ ਜੁੜੀਆਂ ਹੁੰਦੀਆਂ ਕਿ ਹੁਣ ਜਿੱਥੋਂ ਤੁਸੀਂ ਦੱਸਿਆ ਕਿ ਅੱਜ ਹੀ ਵਾਢੀ ਸ਼ੁਰੂ ਹੋਣੀ ਸੀ ਤੇ ਕਈ ਪ੍ਰੋਜੈਕਟ ਜਿਹੜੇ ਹੈ ਉਹ ਜੁੜੇ ਹੁੰਦੇ ਆ ਇਸ ਪੁੱਤਾਂ ਵਾਂਗੂ ਪਾਲੀ ਫਸਲ ਨੂੰ ਵੇਚਣ ਦੇ ਨਾਲ।
ਵੀਰ ਜੀ ਵੇਖੋ, ਇਹ ਨਾ ਇੱਕ ਸਰਕਲ ਆ ਸਾਡਾ ਜ਼ਿਮੀਂਦਾਰੇ ਦਾ। ਅਸੀਂ ਆਪਦੇ ਝੋਨੇ ਦੇ ਵਿੱਚੋਂ ਕੁਝ, ਆਪਣੀ ਕਿਰਤ ਵਿੱਚੋਂ ਕੁਝ ਪੈਸੇ ਅਸੀਂ ਯੂਜ਼ ਕਰਕੇ, ਆਪਣੇ ਬੱਚੇ ਪਾਲ ਕੇ ਯੂਜ਼ ਕਰਕੇ, ਪੈਸੇ ਖਰਚ ਕੇ ਬਕਾਇਆ ਕਣਕ ਦੇ ਉੱਤੇ ਇਨਵੈਸਟ ਕੀਤੇ ਹੁੰਦੇ। ਦੁਬਾਰਾ ਕਣਕ ਦੀ ਵਾਢੀ ਦੇ ਉੱਤੋਂ ਜੋ ਸਾਨੂੰ ਆਉਣਾ, ਇਹਦੇ ਚੋਂ ਅਸੀਂ ਫਿਰ ਕੋਈ ਵੀਹ ਪੰਦਰਾਂ ਵੀਹ ਹਜ਼ਾਰ ਰੁਪਇਆ ਏਕੜ ਜੋ ਵੀ ਝੋਨੇ ਦੇ ਖਰਚ ਅਗਲੇ ਸਾਲ ਆਉਣਾ ਹੈ ਉਹ ਕਰਨਾ ਹੈ ਵਿੱਚੋਂ ਉਹਦੇ। ਮੇਰਾ ਤਕਰੀਬਨ ਪੰਜ ਏਕੜ ਨਾਲ ਪੰਜ ਏਕੜ ਇੱਥੇ ਕਣਕ ਮੇਰੀ ਸੜ ਚੁੱਕੀ ਆ ਬਿਲਕੁਲ। ਤੁਸੀਂ ਮੌਕੇ ਤੇ ਵੇਖ ਸਕਦੇ ਹੋ, ਕੋਈ ਵਿੱਚੋਂ ਕੋਈ ਕੋਈ ਬੂਟਾ ਕਿਤੇ ਹੱਲੇ ਵੀ ਖਲੋਤਾ ਹੈ ਤੇ ਦਾਣੇ ਵਿੱਚ ਭਰੇ ਪਏ ਨੇ ਜ਼ਮੀਨ ਦੇ ਵਿੱਚ ਸੜ ਕੇ ਸਾਰੇ, ਤੇ ਬਹੁਤ ਨੁਕਸਾਨ ਹੈ। ਅਗਲੀ ਫਸਲ ਦੇ ਉੱਤੇ ਖਰਚਾ ਕਰਨ ਦੇ ਲਈ ਵੀ ਸਾਨੂੰ ਪੈਸੇ ਚਾਹੀਦੇ ਨੇ, ਲੋੜੀਂਦੇ ਹੁੰਦੇ ਹੀ ਨੇ। ਇਹ ਬਹੁਤ ਨੁਕਸਾਨ ਹੈ ਜੀ ਸਾਡਾ ਇਸ ਚੀਜ਼ ਦੇ ਵਿੱਚ।
ਪਰ ਇਹ ਵੀ ਕਿ ਸਾਹਮਣੇ ਹੋਰ ਵੀ ਬਹੁਤ ਜ਼ਿਆਦਾ ਕਣਕ ਤਿਆਰ ਸੀ, ਜੇ ਪਿੰਡ ਵਾਸੀ ਨਾ ਹਿੰਮਤ ਕਰਦੇ ਤਾਂ ਸ਼ਾਇਦ ਨੁਕਸਾਨ ਹੋਰ ਵੀ ਵੱਡਾ ਹੋ ਜਾਂਦਾ।
ਨਹੀਂ ਵੀਰ ਜੀ, ਇਹ ਨਹੀਂ, ਦੇਖੋ, ਜੇ ਆਪਾਂ ਅੱਗ ਬੁਝਾਵਾਂਗੇ ਨਹੀਂ ਤੇ ਬੁਝੇਗੀ ਕਿਸ ਤਰ੍ਹਾਂ? ਜੇ ਲੋਕ ਨਹੀਂ ਆਉਂਦੇ ਤੇ ਇਹ ਨਹੀਂ ਸੀ ਬੁਝਣੀ ਜੀ। ਇਹ ਉਦੋਂ ਹੀ ਬੁਝਣੀ ਸੀ ਜਦੋਂ ਸਾਰੇ ਇਲਾਕੇ ਦੀ ਕਣਕ ਮੁੱਕ ਜਾਂਦੀ, ਇਹ ਨਹੀਂ ਸੀ ਬੁਝਣੀ ਕਣਕ। ਇਹ ਪਿੰਡ ਵਾਸੀਆਂ ਨੇ ਹਿੰਮਤ ਕੀਤੀ, ਇਹ ਪੰਜ ਸੌ ਬੰਦੇ ਦੀ ਮਿਹਨਤ ਸਦਕਾ ਹੀ ਅੱਗ ਬੁਝੀ ਆ ਜੀ, ਜੋ ਵੀ ਹੋਇਆ।
ਭਾਜੀ, ਹੁਣ ਮੰਗ ਕੀ ਸਰਕਾਰ ਪਾਸੋਂ ਕੀ ਮੰਗ?
ਮੰਗ ਵੀਰ ਜੀ ਇਹ ਆ ਕਿ ਸਾਡੀ ਜਿਹੜੀ ਕਣਕ ਸੜ ਚੁੱਕੀ ਆ, ਸਾਨੂੰ ਉਹਦਾ ਕੰਪਨਸੇਸ਼ਨ ਦੇ ਦੇਣ ਵਿੱਚ ਉਹਦੇ ਜੋ ਔਸਤਨ ਝਾੜ ਇਹ ਸੋਚ ਰਹੇ ਨੇ। ਇਸ ਸਾਲ ਅਖਬਾਰਾਂ 'ਚ ਰੋਜ਼ ਆ ਰਿਹਾ ਵਾ ਵੀ ਸੱਤਰ ਮਣ ਨਿਕਲ ਰਹੀ ਆ, ਪੈਂਹਠ ਮਣ ਨਿਕਲ ਰਹੀ ਹੈ, ਸੱਠ ਮਣ ਨਿਕਲ ਰਹੀ। ਜੋ ਇਹ ਸੋਚਦੇ ਨੇ ਵੀ ਇੰਨੀ ਨਿਕਲਦੀ ਹੈ, ਘੱਟ ਨਿਕਲਦੀ, ਵੱਧ ਨਿਕਲਦੀ, ਸਾਨੂੰ ਕੁਇੰਟਲਾਂ ਨਾਲ ਪੈਸੇ ਦੇ ਦੇਣ। ਸਾਡੀ ਵਿੱਚ ਗਲਤੀ ਨਹੀਂ ਨਾ ਵੀਰ ਜੀ ਕੋਈ ਹੈਗੀ ਇਸ ਚੀਜ਼ ਦੇ ਵਿੱਚ। ਅਸੀਂ ਤੁਸੀਂ ਦੇਖੋ ਸਫਰ ਰਹੇ ਆ, ਗਲਤੀ ਕੋਈ ਕਰੇ, ਸਫਰ ਕੋਈ ਕਰੇ, ਗੱਲ ਬਣਦੀ ਨਹੀਂ ਇਹ। ਤੇ ਇਹੀ ਸਾਡੀ ਮੰਗ ਆ, ਇਹ ਸਾਡੀ ਬੇਨਤੀ ਆ। ਇਹ ਇਹਦੇ 'ਚ ਕੋਈ ਅਸੀਂ ਦੇਖੋ ਅਸੀਂ ਆਪ ਦੀ ਮਿਹਨਤ ਤਾਂ ਮੰਗ ਰਹੇ ਆ, ਕੋਈ ਉਗਰਾਹੀ ਥੋੜ੍ਹੀ ਮੰਗ ਰਹੇ ਆ ਕਿਸੇ ਕੋਲੋਂ।
ਸਪਾਰਕਿੰਗ ਹੋਣ ਦੇ ਕਾਰਨ, ਸ਼ੌਰਟ ਸਰਕਟ ਹੋਣ ਦੇ ਨਾਲ ਇੱਥੇ ਤਿਆਰ ਖੜੀ ਫਸਲ ਨੂੰ ਜਿਹੜੀ ਹੈ ਉਹ ਅੱਗ ਲੱਗੀ ਔਰ ਇੱਥੋਂ ਸ਼ੁਰੂ ਹੁੰਦੀ ਹੁੰਦੀ ਅਗਾਂਹ ਬਿਲਕੁਲ ਪੱਚੀ ਏਕੜ ਦੇ ਕਰੀਬ ਜੋ ਪੱਚੀ ਕਿੱਲੇ ਦੇ ਕਰੀਬ ਜੋ ਰਕਬਾ ਹੈ, ਜਿਹਦੇ ਵਿੱਚੋਂ ਕੁਛ ਨਾੜ ਸੀ ਔਰ ਜ਼ਿਆਦਾ ਹਿੱਸਾ ਜਿਹੜਾ ਉਹ ਤਿਆਰ ਕਣਕ ਦਾ ਸੀ। ਤਾਂ ਦੂਰ ਦੂਰ ਤੱਕ ਜਿੱਥੇ ਤੱਕ ਨਜ਼ਰ ਜਾਂਦੀ ਹੈ, ਤਸਵੀਰਾਂ ਸਾਫ਼ ਨਜ਼ਰ ਆ ਰਹੀਆਂ ਨੇ। ਚੰਦ ਮਿੰਟਾਂ ਦੇ ਵਿੱਚ ਇਹ ਫਸਲ ਜਿਹੜੀ ਸੜ ਕੇ ਸਵਾਹ ਹੋ ਚੁੱਕੀ ਹੈ। ਤੋਂ ਮੌਕੇ ਤੇ ਪੁਲਿਸ ਅਧਿਕਾਰੀ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਇਹ ਬੇਹੱਦ ਦੁਖਦਾਈ ਮੰਜ਼ਰ ਜਿਹੜਾ ਨਜ਼ਰ ਆ ਰਿਹਾ ਹੈ। ਛੇ ਮਹੀਨੇ ਜਿਹੜੀ ਮਿਹਨਤ ਹੈ ਉਹ ਇਹਨਾਂ ਦੋ ਜ਼ਿਮੀਂਦਾਰਾਂ ਦੀ ਸੜ ਕੇ ਸਵਾਹ ਹੋ ਚੁੱਕੀ ਹੈ।
ਉਹ ਤੇ ਤਾਰਾਂ ਤੋਂ ਲੱਗੀ ਆ।
ਸਾਹਮਣੇ
ਆ ਜਾ ਕੇ ਵੇਖ ਲਓ, ਘਾਹ ਸੜਿਆ ਹੈ। ਤੇ ਨਹੀਂ ਕੰਟਰੋਲ ਆ, ਪਾਣੀ ਪਾਉਂਦੇ ਰਹੇ ਆ ਪਰ ਨਹੀਂ ਵਾਹ ਗਈ।
ਸਭ ਤੋਂ ਪਹਿਲਾਂ ਤੁਸੀਂ ਵੇਖੀ ਅੱਗ ਲੱਗੀ,
ਹਾਂਜੀ, ਮੈਂ ਹੀ ਰੀਨਾ ਵਾਂ।
ਇਹੋ ਇੱਥੇ ਰਹਿੰਦੇ ਆ ਨਾ, ਇੱਥੇ ਰਿਹਾਇਸ਼ ਇਹਨਾਂ ਦੀ ਆ।
ਤੇ ਨਹੀਂ ਕੰਟਰੋਲ, ਪਾਣੀ ਪਾਉਂਦੇ ਰਹੇ ਪਰ ਨਹੀਂ ਵਾਹ ਗਈ।
ਕੀ ਕੀਤਾ ਕੀ ਤੁਸੀਂ ਫਿਰ ਸਭ ਤੋਂ ਪਹਿਲਾਂ? ਹਵਾ ਤੇਜ਼ ਸੀ ਤੇ ਫੈਲ ਗਈ ਹੈ।
ਹਾਂ, ਵਾਹ ਬਹੁਤ ਜ਼ਿਆਦਾ ਤੇਜ਼ ਸੀ। ਉਹ ਵੇ ਪੱਤੇ ਬੂਟੇ ਰੁੱਖਾਂ ਦੇ, ਪਾਣੀ ਪਾਉਂਦੇ ਰਹੇ ਪਰ ਨਹੀਂ ਵਾਹ ਗਈ।
ਹੂੰ ਹੂੰ
ਫਿਰ ਪਿੰਡ ਪਿੰਡ ਵਾਲੇ ਮਦਦ ਕੀਤੀ, ਕੋਈ ਵਾਹ ਨਹੀਂ ਗਈ।
ਫਿਰ ਪਿੰਡ ਵਾਲੇ ਵੀ ਆ ਗਏ,
ਟਰੈਕਟਰ ਵੀ ਫੇਰੇ ਆ, ਕੋਈ ਨਹੀਂ ਵਾਹ ਗਈ। ਗੱਡੀ ਆਈ, ਉਹ 'ਚ ਵੀ ਪਾਣੀ ਨਹੀਂ ਹੈਗਾ।
ਜਿਹੜੀ ਫਾਇਰ ਬ੍ਰਿਗੇਡ ਵੀ ਆਈ, ਅੱਗ ਬੁਝਾਉਣ ਵਾਲੀ ਗੱਡੀ ਆਈ।
ਹਾਂ ਹਾਂ, ਉਹ 'ਚ ਬਾਲਟੀ ਪਾਣੀ ਵੀ ਨਹੀਂ ਸੀ।
ਹਾਂ, ਫਿਰ ਦੂਜੀ ਆ, ਫਿਰ ਦੂਜੀ ਆਈ ਹੈ।
ਦੂਜੀ ਆਈ, ਉਹਨਾਂ ਜਿਹਨੂੰ ਕਣਕ ਲੱਗੀ ਆ।
ਬਹੁਤ ਦੁਖਦਾਈ ਗੱਲ।
ਹਾਂ, ਸੁੱਕੀ ਕਣਕ ਸੀ, ਮਿੰਟੋ ਮਿੰਟ ਨਿਕਲ ਗਈ ਔਰ ਰੁੱਖਾਂ ਤੱਕ ਅੱਗ ਪਈ ਹੋਵੇ, ਬਹੁਤ ਜ਼ਿਆਦਾ ਸੀ ਹਨੇਰ।
ਹੁਣ ਤੱਕ ਕੀ ਜਾਣਕਾਰੀ, ਕਿਸ ਤਰ੍ਹਾਂ ਵਾਪਰੀ ਇਹ ਘਟਨਾ?
ਅਸੀਂ ਜਦੋਂ ਅੱਗ ਲੱਗੀ ਸੀ ਮੌਕੇ ਤੇ ਮੌਜੂਦ ਸੀਗੇ। ਪਿੰਡ ਦੀ ਹੈਲਪ ਨਾਲ, ਬੱਚਿਆਂ ਦੇ ਸਿਆਣਿਆਂ ਦੇ ਸੰਯੋਗ ਨਾਲ ਅੱਗ ਤੇ ਕਾਬੂ ਪਾਇਆ। ਫਾਇਰ ਬ੍ਰਿਗੇਡ ਮੰਗਾਈ, ਉਹਦੀ ਸਹਾਇਤਾ ਲੈ ਕੇ ਅੱਗ ਤੇ ਕਾਬੂ ਪਾਇਆ ਜੀ। ਹੁਣ ਤੱਕ ਤੇ ਇਹੀ ਪਤਾ ਲੱਗਾ ਵੀ ਖੇਤਾਂ ਦੇ ਵਿੱਚ ਤਾਰਾਂ ਲੰਘਦੀਆਂ ਸੀ, ਹੈ ਬਹੁਤ ਨੀਵੀਆਂ ਸੀਗੀਆਂ। ਉਹ ਤਾਰਾਂ ਨੀਵੀਆਂ ਹੋਣ ਕਰਕੇ ਸਰਕਟ ਹੋ ਗਿਆ, ਸਰਕਟ ਹੋਣ ਨਾਲ ਅੱਗ ਲੱਗ ਗਈ। ਜਿਹੜੀ ਆਪਾਂ ਇਹਨਾਂ ਨੂੰ ਕਿਸਾਨਾਂ ਨੂੰ ਆਖਿਆ ਵੀ ਸਾਡੇ ਕੋਲ ਆਓ ਥਾਣੇ, ਆਪਣੀ ਰਪਟ ਦਰਜ ਕਰਾਓ, ਜੋ ਮੁਆਵਜ਼ਾ ਬਣੇਗਾ ਆਪਾਂ ਲਿਖ ਕੇ ਭੇਜ ਦਾਂਗੇ, ਸਰਕਾਰ ਤੱਕ ਗੱਲ ਪਹੁੰਚਾ ਦਾਂਗੇ ਜੀ।
ਸਰਕਾਰ ਨੂੰ ਅਸੀਂ ਰਿਪੋਰਟ ਦਰਜ ਕਰਦੇ ਹਾਂ ਕਿ ਕਿੱਦਾਂ ਦਾ ਨੁਕਸਾਨ ਹੋਇਆ।
ਹਾਂਜੀ, ਅਸੀਂ ਰਿਪੋਰਟ ਦਰਜ ਕਰਾਂਗੇ, ਸਾਨੂੰ ਕੰਪਲੇਂਟਾਂ ਦੇਣਗੇ। ਇਹ ਨੁਕਸਾਨ ਜਿੰਨਾ ਹੋਇਆ, ਨੁਕਸਾਨ ਕਰੀਬ ਬਾਰਾਂ ਤੇਰਾਂ ਕਿੱਲੇ ਕਣਕ ਆ, ਬਾਰਾਂ ਤੇਰਾਂ ਕਿੱਲੇ ਨਾੜ ਸੜ ਗਿਆ ਦੋ ਦੋ ਕਿਸਾਨਾਂ ਦਾ। ਇਹ
ਤੇ ਇਹਦੇ ਲਈ ਜ਼ਿੰਮੇਵਾਰ ਫਿਰ ਬਿਜਲੀ ਬੋਰਡ ਹੋਇਆ ਜੇ ਤਾਰਾਂ?
ਬਿਜਲੀ ਬੋਰਡ ਹੋਏਗੀ, ਜਦੋਂ ਤਾਰਾਂ ਲੰਘਣ ਡੀਆਂ ਨੀਵੀਆਂ ਨੇ, ਜੁੜੀਆਂ ਪੰਜਾਬ ਵਿੱਚ ਦੋ ਦੋ ਇੰਚ ਦਾ ਫਰਕ ਆ ਵਿੱਚ ਤਾਰ ਦੇ, ਤੋ ਹਵਾ ਜਦੋਂ ਵਗੀ ਤਾਰਾਂ ਜੁੜ ਗਈਆਂ।
ਬੜੀ ਦੁਖਦਾਈ ਘਟਨਾ ਹੈ ਬਾਪੂ ਜੀ, ਬੜੀ ਮਿਹਨਤ ਤੋਂ ਬਾਅਦ ਜਿਹੜੀ ਫਸਲ ਤਿਆਰ ਹੁੰਦੀ ਹੈ।
ਵੇਖੋ ਜੀ, ਇਹ ਮੇਰੀ ਪੈਲੀ ਮੈਂ ਸੱਤਰ ਹਜ਼ਾਰ ਨੂੰ ਠੇਕੇ ਤੇ ਲਈ ਆ ਤੇ ਪੁਰਾਣੀ ਵਾਹ ਰਿਆਂ, ਤੇ ਮੈਂ ਨੌਸ਼ਹਿਰਾ ਖੁਰਦ ਤੋਂ ਸਰਪੰਚ ਆ ਤੇ ਇੱਥੇ ਵੱਡੇ ਨੌਸ਼ਹਿਰੇ ਮੇਰੀ ਖੇਤੀ ਚੱਲਦੀ ਆ, ਤੇ ਇਹਦੇ ਵਿੱਚ ਅੱਧੀ ਕਣਕ ਹੀ ਤੇ ਅੱਧਾ ਨਾੜ ਹੀ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਮੈਂ ਤੇ ਸਰਕਾਰਾਂ ਗਾੜੀ ਇਹੋ ਬੇਨਤੀ ਕਰਦਾ ਵੀ ਮੌਕਾ ਵੇਖਣ ਤੇ ਐਵੇਂ ਜਿਹੜਾ ਗੱਲਾਂ ਬਾਤਾਂ ਵਾਲਾ ਕੰਮ ਨਹੀਂ ਚਾਹੀਦਾ, ਜੋ ਵੀ ਆ ਮੌਕਾ ਵੇਖ ਕੇ ਜੋ ਜਾਇਜ਼ ਫੈਸਲਾ ਕਰਨਾ। ਮੈਂ ਉਹ ਇਹ ਮਾਜਵਾ ਕਿੱਥੇ ਦੇਣਾ ਜੀ ਇਹਨਾਂ ਨੇ, ਪਰ ਵੇਖਣ ਤੇ ਸਹੀ, ਕਸੂਰ ਤੇ ਕੱਢਣ ਕਿਹਦਾ ਕਸੂਰ ਆ, ਜਿਹੜੀ ਇਹ ਸੜੀ ਆ ਇਹ ਵੇਖਣ ਵੀ ਕਿਹਦਾ ਕਸੂਰ ਆ, ਜ਼ਿੰਮੇਵਾਰ ਕੌਣ ਆ, ਇਹ ਤੇ ਵੇਖੇ ਸਰਕਾਰ।
ਮੁਆਵਜ਼ਾ ਦਿੱਤਾ ਜਾਵੇ। ਜ਼ਿੰਮੇਵਾਰ ਕੌਣ ਹੈ,
ਉਸ ਤਰ੍ਹਾਂ ਤੇ ਸਰਕਾਰ ਟੀਵੀ ਤੇ ਵੀ ਖਬਰਾਂ, ਅੱਜ ਕੱਲ੍ਹ ਮੀਡੀਆ ਦਾ ਯੁੱਗ ਆ, ਸਾਰਾ ਕੁਝ ਘਰ ਬੈਠਿਆਂ ਵੇਖਦੇ ਆ ਵੀ ਫਲਾਣਾ ਮੰਤਰੀ ਕੀ ਕਹਿੰਦਾ, ਢੀਂਗੜਾ ਮੁੱਖ ਮੰਤਰੀ ਕੀ ਕਹਿੰਦਾ, ਸਾਰਾ ਸਾਨੂੰ ਪਤਾ। ਨਾਲੇ ਮੈਂ ਮੌਜੂਦਾ ਸਰਪੰਚ ਆ, ਸੱਠ ਸਾਲ ਦੀ ਮੇਰੀ ਉਮਰ ਆ, ਤੇ ਗੱਲਾਂ ਬਾਤਾਂ ਹੀ ਆ, ਮਾਜਵਾ ਮੂਜਬਾ ਕਿੰਨੇ ਦੇਣਾ, ਪਰ ਕਸੂਰ ਤੇ ਕੱਢਣ ਕਿਹਦਾ ਕਸੂਰ ਆ, ਕਿਉਂ ਨੁਕਸਾਨ ਹੋਇਆ, ਕਿਹੜੀ ਗੱਲੋਂ ਹੋਇਆ, ਇਹ ਤੇ ਸਰਕਾਰ ਵੇਖੇ।
ਨਤੀਜਾ ਕੋਈ ਨਹੀਂ। ਜ਼ਿੰਮੇਵਾਰੀ ਤੈਅ ਕੀਤੀ ਜਾਵੇ, ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ, ਬਣਦਾ ਮੁਆਵਜ਼ਾ ਦਿੱਤਾ ਜਾਵੇ, ਜ਼ਰੂਰੀ ਸਰਕਾਰ ਦੀ ਫਰਜ਼ ਹੈ।
ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਮੈਨੂੰ ਵਿਸ਼ਵਾਸ ਨਹੀਂ ਆ ਮਾਜਵਾ ਮੂਜਬਾ ਇਹਨਾਂ ਦੇਣਾ ਜੀ, ਵਿਸ਼ਵਾਸ ਨਹੀਂ ਹੈ, ਗੱਲਾਂ ਬਾਤਾਂ ਨਹੀਂ ਆ। ਬਾਕੀ ਮੇਰੇ ਹੱਕ ਰਸੀ ਹੋਵੇ, ਮੌਕਾ ਵੇਖਣ ਆਣ ਕੇ, ਇਹ ਕਿੱਥੋਂ ਇਹਨਾਂ ਮਾਜਵਾ ਦੇਣਾ, ਕੀ ਕਰਨਾ ਇਹਨਾਂ ਨੇ।
ਤਾਂ ਬਿਲਕੁਲ ਇਹ ਨੇ ਪੀੜਤ ਕਿਸਾਨ ਜਿਨ੍ਹਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਹੈ, ਤਿਆਰ ਖੜੀ ਫਸਲ ਇਸ ਅੱਗ ਦੀ ਘਟਨਾ ਦਾ ਸ਼ਿਕਾਰ ਹੋਈ ਹੈ, ਸੜ ਕੇ ਸਵਾਹ ਹੋ ਚੁੱਕੀ ਹੈ। ਜੋ ਚਾਅ ਜੋ ਸੱਧਰਾਂ ਸਨ ਉਹ ਧਰੀਆਂ ਦੀਆਂ ਧਰੀਆਂ ਰਹਿ ਚੁੱਕੀਆਂ ਨੇ। ਅਜੇ ਇਹ 'ਚ ਕਾਫੀ ਦੁਖੀ ਨਜ਼ਰ ਆ ਰਹੇ ਨੇ ਇਹ ਕਿਸਾਨ ਤੇ ਇਹਨਾਂ ਦੇ ਪਰਿਵਾਰ, ਔਰ ਜਿਹੇ 'ਚ ਮੰਗ ਕੀਤੀ ਜਾ ਰਹੀ ਸਰਕਾਰ ਪਾਸੋਂ ਕਿ ਇਹ ਮੌਕੇ ਤੇ ਅਧਿਕਾਰੀ ਭੇਜੇ ਜਾਣ, ਇੱਥੇ ਜੋ ਬਣਦਾ ਮੁਆਵਜ਼ਾ ਉਹ ਤੈਅ ਕੀਤਾ ਜਾਵੇ ਔਰ ਸਭ ਤੋਂ ਅਹਿਮ ਗੱਲ ਜ਼ਿੰਮੇਵਾਰੀ ਤੈਅ ਕੀਤੀ ਜਾਵੇ, ਕਿਉਂਕਿ ਦੋਸ਼ ਇਹ ਹੈ ਕਿ ਬਿਜਲੀ ਬੋਰਡ ਦੀ ਲਾਪਰਵਾਹੀ ਦੇ ਚੱਲਦਿਆਂ ਪੱਚੀ ਏਕੜ ਦੇ ਕਰੀਬ ਰਕਬੇ ਦੇ ਵਿੱਚ ਜਿਹੜੀ ਹੈ ਉਹ ਫਸਲ ਸੜ ਕੇ ਸਵਾਹ ਹੋ ਚੁੱਕੀ, ਜਿਹਦਾ ਜ਼ਿਆਦਾ ਹਿੱਸਾ ਤਿਆਰ ਖੜੀ ਕਣਕ ਦਾ ਸੀ। ਤੋ ਇਸ ਲਈ ਜ਼ਿੰਮੇਵਾਰੀ ਤੈਅ ਕੀਤੀ ਜਾਵੇ, ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਉਸ ਦੇ ਨਾਲ ਨਾਲ ਜੋ ਇਹਨਾਂ ਕਿਸਾਨਾਂ ਦਾ ਬਣਦਾ ਹੱਕ ਹੈ, ਜੋ ਮੁਆਵਜ਼ਾ ਹੈ, ਉਹ ਦਿੱਤਾ ਜਾਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਨੌਸ਼ਹਿਰਾ।